ਯਾਦ kotli ਗਾਜਰਾਂ ਵਾਲਾ। ਯਾਦ ਵੀਰ, ਬਹੁਤ ਮੁਬਾਰਕਾਂ ਵੀ ਟੀਮ ਜਿੱਤ ਗਈ ਆ ਲਗਾਤਾਰ, ਥੋੜੀ ਸੱਟ ਵੀ ਲੱਗੀ ਆ, ਪਰ ਸੱਟਾਂ ਫੇਟਾਂ ਦੀ ਖੇਡ ਆ Kabaddi.
ਬਿਲਕੁਲ ਜੀ, ਸੱਟਾਂ ਪਿੱਟਾਂ ਤੇ ਲੱਗਦੀਆਂ ਰਹਿੰਦੀਆਂ ਵਾ ਕਿਉਂਕਿ ਗੇਮ ਹੀ ਇਦਾਂ ਦੀ ਆ, ਪਰ ਫੇਰ ਵੀ ਆਪਾਂ ਇਹ ਚੀਜ਼ ਦੀ ਹੌਸਲਾ ਰੱਖੀਦਾ ਵਾ ਕਿ ਜਿਹੜੇ ਸਾਰੇ ਪਲੇਅਰ ਥੋੜੀਆਂ ਬਹੁਤੀਆਂ ਉਹ ਹੁਣ ਆਪਣੇ ਬਣੀ ਦੇ ਵੀ ਥੋੜੀ ਹੱਥ ਤੇ ਸੱਟ ਲੱਗ ਗਈ, ਫੇਰ ਵੀ ਉਹ ਕਹਿੰਦੇ ਸੀਗੇ ਕਿ ਹਾਂ ਵੀ ਜਿੱਤਣਾ ਵਾ ਜਿੱਦਾਂ ਮਰਜ਼ੀ, ਹਨਾ।
ਬਿਲਕੁਲ
ਤੇ ਆਪਾਂ ਟੀਮ ਲਈ ਜ਼ੋਰ ਮਾਰੀਦਾ ਵਾ, ਇਹ ਨਹੀਂ ਕਿ ਹੈਗਾ ਕਿ ਆਪਣੀ ਗੇਮ ਦਿਖਾਉਣੀ ਹੈ ਨਾ, ਸਾਰੀ ਟੀਮ ਇਕਜੁੱਟ ਹੋ ਕੇ ਟੀਮ ਜ਼ੋਰ ਮਾਰਦੀ ਆ, ਆਪਣੇ ਸਾਰੇ ਜਿੰਨੇ ਪਲੇਅਰ ਹੈਗੇ ਆ।
ਬਿਲਕੁਲ।
ਹਾਂਜੀ
ਯਾਦ ਵੀਰ, ਮੈਨੂੰ ਲੱਗਦਾ ਵੀ ਤੁਹਾਡੀ ਜ਼ਿੰਦਗੀ ਦਾ ਵੀ ਕਵਾਂ, ਇਸ ਸੀਜ਼ਨ ਦਾ ਵੀ ਕਵਾਂ, ਜਿਹੜਾ ਉਹ ਮੈਚ ਜਦੋਂ ਹਰਦੀ ਹਰਦੀ ਟੀਮ ਦਸ ਨੰਬਰਾਂ ਤੇ ਮੋਸਟ ਵੈਲਿਊਏਬਲ ਵੀ ਰਹੇ ਉਸ ਮੈਚ ਦੇ, ਲੱਗਦਾ ਵੀ ਉਹ ਟਰਨਿੰਗ ਮੈਚ ਰਿਹਾ ਪੂਰੀ ਜ਼ਿੰਦਗੀ ਦਾ ਕਹੀਏ, ਇਸ ਸੀਜ਼ਨ ਦਾ ਕਹੀਏ, ਇੱਕ ਵੱਖਰੀ ਦਿੱਖ ਦੇਤੀ ਯਾਦ ਨੂੰ, ਹਾਈਪ ਕਰਤਾ ਹੋਰ ਅੱਗੇ ਨਾਲੋਂ।
ਹਾਂਜੀ ਨਹੀਂ ਉਹ ਇਹ ਦੋ ਵਾਰੀ ਮੇਰੇ ਨਾਲ ਇਹ ਚੀ- ਇਹ ਚੀਜ਼ ਹੋ ਗਿਆ ਵਾ। ਅ, ਇੱਕ ਵਾਰੀ ਜਦੋਂ ਸੰਦੀਪ ਹੁੰਦਾ ਸੀਗਾ, ਉਦੋਂ ਵੈਨਕੂਵਰ ਮੈਚ ਸੀਗਾ ਨਾ, ਉ- ਉਦੋਂ ਅਸੀਂ ਸੈਮੀਫਾਈਨਲ ਵਿੱਚ ਦਸ ਪੰਦਰਾਂ ਨੰਬਰਾਂ ਤੇ ਹਾਰਦੇ ਸੀਗੇ ਮੈਚ, ਤੇ ਉਦੋਂ ਸੰਦੀਪ ਕਹਿੰਦਾ ਕਿ ਤੂੰ, ਮੈਂ ਪਹਿਲੋਂ ਲੱਗਾ ਨਹੀਂ ਸੀਗਾ, ਫੇਰ ਸੰਦੀਪ ਕਹਿੰਦਾ ਤੂੰ ਲੱਗ, ਆਪਾਂ ਜਿੱਤਣਾ ਵਾ, ਕਿਉਂਕਿ ਉਹ 'ਚੋਂ ਜੀਦਾਰੀ ਬਹੁਤ ਹੁੰਦੀ ਸੀ ਜਿੱਤਣ ਦੀ, ਉਹ ਹਮੇਸ਼ਾ ਜਿੱਤਣ ਲਈ ਕਹਿੰਦਾ ਹੁੰਦਾ ਕਿ ਜਿੱਤਣਾ ਆਪਾਂ ਜਿੱਦਾਂ ਮਰਜ਼ੀ, ਹਨਾ। ਤੇ ਉਦੋਂ ਉਦੋਂ ਵੀ ਤਿੰਨ ਚਾਰ ਅ, ਮੈਂ ਲਗਾਤਾਰ ਨਾ ਲੱਗਾ ਤੇ ਚਾਰ ਪੰਜ ਜੱਫੇ ਲਾ ਕੇ ਤੇ ਟੀਮ ਵਿਨ ਕੀਤੀ ਸੀ, ਤੇ ਉਹ ਮੈਨੂੰ ਉਹੀ ਚੇਤੇ ਆ ਗਿਆ ਕਿ ਇਹ ਆਹ ਚੀਜ਼ ਮੇਰੇ ਲਈ ਸੈਕਿੰਡ ਹੋਈ ਕਿ ਜਿਹੜੀ ਅ, ਜਿਹੜੀ ਉਦੋਂ ਉਦੋਂ ਟੋਰਾਂਟੋ ਆਪਾਂ ਮੈਚ ਜਿੱਤੇ ਆ, ਤੇ ਬਹੁਤ ਵਧੀਆ ਸੀਗਾ। ਉਹ ਇੱਕ ਯਾਦਗਾਰੀ ਆ ਮੇਰੀ ਸਾਰੀ ਲਾਈਫ ਵਾਸਤੇ। ਇੱਕ ਮੈਂ ਜਿਹੜੀ ਟਰੋਫੀ ਸੀਗੀ ਉਹ ਵੀ ਮੈਂ ਆਪਣੇ ਘਰ ਲੈ ਕੇ ਗਿਆ ਵਾਂ, ਜਦੋਂ ਵੀ ਮੈਂ ਉਹ ਟਰੋਫੀ ਦੇਖੂੰਗਾ ਮੈਂ ਉਹ ਮੈਚ ਦੇਖੂੰਗਾ ਕਿ ਹਾਂ ਵੀ ਆਹ ਚੀਜ਼ ਉਦੋਂ ਹੋਈ ਸੀਗੀ।
ਕੀ ਬਾਤ ਹੈ, ਕਿਉਂਕਿ ਹੁਣ
ਹਾਂਜੀ।